ਚੈਨਲ ਸੀਨੀਅਰ ਪੱਤਰਕਾਰ ਕਮਲ ਕਪੂਰ ਜੀ, ਉਹਨਾਂ ਨਾਲ ਕਰਦੇ ਹਾਂ ਵਿਚਾਰ ਵਿਮਰਸ਼ ਵੀ ਆਖਿਰ ਕੀ ਮਸਲਾ ਹੈ। ਪਹਿਲਾਂ ਲਾਈਵ ਪ੍ਰੋਗਰਾਮ ਸਰ।
ਜੀ, ਬਹੁਤ ਬਹੁਤ ਧੰਨਵਾਦ ਜੀ।
ਕਪੂਰ ਸਾਹਿਬ, ਅੱਜ ਇੱਕ ਬੜਾ ਵੱਡਾ ਫੈਸਲਾ ਆਇਆ, ਬਹੁਤ ਪਰਿਵਾਰ ਖੁਸ਼ ਹੋਇਆ।
ਦੇਖੋ, ਰੇਅਰ ਆਫ ਰੇਅਰੈਸਟ ਕੇਸ ਦੇ ਵਿੱਚ ਇਸ ਨੂੰ ਰੱਖਿਆ ਗਿਆ ਸੀਗਾ। ਮਾਮਲਾ 2018 ਦੇ ਵਿੱਚ ਦਰਜ ਹੋਇਆ ਸੀਗਾ, ਜਦੋਂ ਇੱਕ ਲੜਕੀ ਵੱਲੋਂ ਪਾਸਟਰ ਦੇ ਉੱਤੇ ਆਰੋਪ ਲਗਾਏ ਗਏ ਸੀਗੇ ਔਰ ਇਹ ਆਰੋਪ ਜਿਹੜੇ ਨੇ ਜਬਰ ਜਨਾਹ ਦੇ ਆਰੋਪ ਸੀਗੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪਹਿਲਾਂ ਇਸ ਮਾਮਲੇ ਦੇ ਉੱਤੇ ਮੈਂ ਤੁਹਾਨੂੰ, ਹਰਪ੍ਰੀਤ, ਦੱਸ ਦਵਾਂ ਕਿ ਇਹ ਕੇਸ ਕਿਸ ਤਰ੍ਹਾਂ ਚੱਲਿਆ ਔਰ ਇਸ ਕੇਸ ਦੇ ਵਿੱਚ ਕੀ ਕੀ ਮੋੜ ਆਏ। 2018 ਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਇਹ FIR ਦਰਜ ਹੁੰਦੀ ਹੈ ਤਾਂ ਇਸ ਲੜਕੀ ਨੂੰ ਧਮਕਾਇਆ ਜਾਂਦਾ, ਡਰਾਇਆ ਜਾਂਦਾ, ਇਹਦੇ ਪਰਿਵਾਰ ਨੂੰ ਥ੍ਰੈਟਨ ਕੀਤਾ ਜਾਂਦਾ ਹੈਗਾ। ਤੇ ਉਸ ਵਕਤ ਦੀ ਗੱਲ ਦੱਸੀਏ ਤਾਂ ਇੱਕ ਵਾਰ ਜਿਹੜੀ ਹੈ ਇਨਕੁਆਇਰੀ ਹੁੰਦੀ ਹੈ, ਇਨਕੁਆਇਰੀ ਦੇ ਵਿੱਚ ਬਲਜਿੰਦਰ ਜਿਹੜਾ ਹੈਗਾ ਆਪਣੇ ਰਸੂਖ ਦੇ ਨਾਲ ਬਚਣ ਦੀ ਕੋਸ਼ਿਸ਼ ਕਰਦਾ ਹੈਗਾ ਤੇ ਉਸ ਤੋਂ ਬਾਅਦ ਇਹਦੇ ਡਰਾਮੇ ਉਸੇ ਤਰ੍ਹਾਂ ਜਿਹੜੇ ਜਾਰੀ ਰਹਿੰਦੇ ਨੇ, ਧਰਮ ਪਰਿਵਰਤਨ ਦੇ ਆਰੋਪ ਇਹਦੇ ਤੇ ਲੱਗਦੇ ਰਹੇ ਨੇ, ਉਹ ਇਸ ਤਰ੍ਹਾਂ ਜਾਰੀ ਰਹੇ। ਉਸ ਤੋਂ ਬਾਅਦ ਤੁਹਾਨੂੰ ਦੱਸਾਂ, ਅਪ੍ਰੈਲ ਦੇ ਵਿੱਚ ਇਹ ਜਦੋਂ ਉਸ ਲੜਕੀ ਵੱਲੋਂ ਦੁਬਾਰਾ ਤੋਂ ਜਿਹੜੀ ਹੈ DGP ਸਾਹਿਬ ਨੂੰ ਕੰਪਲੇਂਟ ਦਿੱਤੀ ਗਈ ਸੀ, ਉਹਦੇ ਉੱਤੇ ਐਕਸ਼ਨ ਲੈਂਦੇ ਹੋਏ ਦੁਬਾਰਾ ਤੋਂ ਕੋਰਟ ਦੇ ਵਿੱਚ ਜਿਹੜਾ ਇਸ ਕੇਸ ਦੀ ਪੈਰਵਾਈ ਕੀਤੀ ਗਈ। 18 ਤੋਂ ਲੈ ਕੇ ਅੱਜ ਅਗਰ ਆਪਾਂ ਗੱਲ ਕਰੀਏ ਤਾਂ ਤਕਰੀਬਨ 7 ਸਾਲ ਬਣਦੇ ਆ ਹਰਪ੍ਰੀਤ। ਤਾਂ 7 ਸਾਲ ਦੇ ਇੰਤਜ਼ਾਰ ਤੋਂ, ਮਾਫ ਕਰਨਾ, 8 ਸਾਲ ਦੇ ਇੰਤਜ਼ਾਰ ਤੋਂ ਬਾਅਦ ਅੱਜ ਉਸ ਬੱਚੀ ਨੂੰ ਇਨਸਾਫ ਮਿਲਦਾ ਹੋਇਆ ਨਜ਼ਰ ਆਇਆ। ਔਰ ਇਹਦੀ ਕਹਾਣੀ ਕੋਈ ਇੱਕ ਨਹੀਂ ਹੈ, ਇਹ ਕੋਈ ਪਹਿਲਾ ਆਰੋਪ ਨਹੀਂ ਸੀ ਇਹਦੇ ਤੇ ਜੋ ਸਿੱਧ ਹੋਇਆ। ਇਸ ਤੋਂ ਪਹਿਲਾਂ ਵੀ ਇਹਦੇ ਉੱਤੇ ਆਰੋਪ ਲੱਗਿਆ ਹੈਗਾ 2016 ਦੇ ਅੰਦਰ, 2017 ਦੇ ਅੰਦਰ ਇਹਦੇ ਤੇ ਇਸੇ ਤਰ੍ਹਾਂ ਜਬਰ ਜਨਾਹ ਔਰ ਜਾਣ ਬੁੱਝ ਕੇ ਹਰਾਸ ਕਰਨ ਦੇ ਆਰੋਪ ਇਹਦੇ ਤੇ ਲੱਗੇ ਨੇ। ਲੇਕਿਨ ਉਹ ਕੇਸ ਜਿਹੜਾ ਹੈਗਾ ਸਿਰੇ ਨਹੀਂ ਚੜਿਆ। ਲੇਕਿਨ ਇੱਥੇ ਹਿੰਮਤ ਦੀ ਦਾਦ ਦੇਣੀ ਹੋਏਗੀ ਉਸ ਬੱਚੀ ਦੀ, ਜਿੰਨੇ ਆਪਣੇ ਇਨਸਾਫ ਦੇ ਲਈ ਜਿਹੜਾ ਇਸ ਪੂਰੇ ਕੇਸ ਦੀ ਪੈਰਵਾਈ ਕੀਤੀ ਔਰ ਨਾਲ ਦੀ ਨਾਲ ਇਨਸਾਫ ਜਿਹੜਾ ਉਸ ਬੱਚੀ ਨੂੰ ਅੱਜ ਮਿਲਦਾ ਹੋਇਆ ਨਜ਼ਰ ਆਇਆ। ਹੁਣ ਤੁਹਾਨੂੰ ਇਸ ਜਿਹੜਾ ਆਪਣੇ ਆਪ ਨੂੰ ਪ੍ਰੋਫੈਸਰ ਵੀ ਦੱਸਦਾ, ਆਪਣੇ ਆਪ ਨੂੰ ਪਾਸਟਰ ਵੀ ਦੱਸਦਾ ਔਰ ਆਪਣੇ ਆਪ ਨੂੰ ਦੁਨੀਆ ਦਾ ਸਭ ਤੋਂ ਬੜਾ ਡਾਕਟਰ ਵੀ ਦੱਸਦਾ। ਇਹਦੀਆਂ ਕਰਨੀਆਂ ਇਦਾਂ ਦੀਆਂ ਨੇ, ਇਹ ਸਾਇੰਸ ਨੂੰ ਫੇਲ ਕਰਦਾ ਹੋਇਆ ਹਰਪ੍ਰੀਤ ਨਜ਼ਰ ਆਉਂਦਾ ਹੈ। ਇਹ ਸਟੇਜਾਂ ਦੇ ਉੱਤੇ ਜਿਹੜੇ ਨੇ ਅਪੰਗ ਬੱਚਿਆਂ ਨੂੰ ਲੈ ਕੇ ਆਂਦਾ, ਸਟੇਜਾਂ ਦੇ ਉੱਤੇ ਮਾਨਸਿਕ ਬਿਮਾਰਾਂ ਨੂੰ ਲੈ ਕੇ ਆਂਦਾ, ਸਟੇਜਾਂ ਦੇ ਉੱਤੇ ਲਾ ਇਲਾਜ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਨੂੰ ਠੀਕ ਕਰਨ ਦੇ ਦਾਅਵੇ ਕਰਨ ਵਾਲੇ ਇਹ ਜਿਹੜੇ ਢਕੋਸਲੇ ਉੱਤੇ ਕਰਦਾ ਸੀਗਾ। ਉਹ ਦੇਖ ਕੇ ਲੋਕ ਜਿਹੜੇ ਨੇ ਭੋਲੇ ਭਾਲੇ ਲੋਕ ਨੇ ਇਹਦੇ ਝਾਂਸੇ ਚ ਆਉਂਦੇ ਸੀ, ਜਦ ਕਿ ਉਹ ਸਾਰਾ ਡਰਾਮਾ ਹੁੰਦਾ ਸੀ। ਇੱਕ ਕਿੱਸਾ ਮੈਂ ਤੁਹਾਨੂੰ ਦੱਸਦਾ ਹਰਪ੍ਰੀਤ, ਇੱਕ ਬਿਹਾਰ ਦੀ ਲੇਡੀ ਸੀਗੀ, ਘਰੋਂ ਬਹੁਤ ਕਮਜ਼ੋਰ ਸੀਗੀ ਆਰਥਿਕ ਪੱਖੋਂ।
ਤਾਂ ਉਹਨਾਂ ਇਹ ਇਸੇ ਤਰ੍ਹਾਂ ਨਿਸ਼ਾਨਾ ਬਣਾਉਂਦਾ ਸੀ ਲੋਕਾਂ ਨੂੰ, ਜਿਹੜੇ ਆਰਥਿਕ ਰੂਪ 'ਚ ਕਮਜ਼ੋਰ ਹੁੰਦੇ ਸੀਗੇ, ਉਹਨਾਂ ਨੂੰ ਪੈਸਿਆਂ ਦਾ ਲਾਲਚ ਦੇ ਕੇ ਸਟੇਜ ਦੇ ਉੱਤੇ ਨੌਟੰਕੀ ਕਰਨ ਦੇ ਪੈਸੇ ਦਿੰਦਾ ਸੀ। ਤਾਂ ਉਸ ਬੱਚੀ, ਮਾਫ ਕਰਨਾ, ਉਸ ਔਰਤ ਦੀ ਜਿਹੜੀ ਲੱਤ ਸੀਗੀ ਉਹ ਬਿਲਕੁਲ ਠੀਕ ਸੀ, ਸਹੀ ਚੱਲ ਫਿਰ ਸਕਦੀ ਸੀ। ਉਹਨੂੰ ਇਹਨੇ ਅਪਾਹਿਜ ਬਣਾ ਕੇ ਸਟੇਜ ਦੇ ਉੱਤੇ ਬਿਠਾਇਆ, ਵੀਲ ਚੇਅਰ ਦੇ ਉੱਤੇ ਲੈ ਕੇ ਆਇਆ ਔਰ ਜੋ ਇਹ ਢਕੋਸਲੇਬਾਜ਼ੀ, ਡਰਾਮੇਬਾਜ਼ੀ ਉੱਥੇ ਕਰਦਾ ਹੈਗਾ, ਸਿਰ ਤੇ ਹੱਥ ਰੱਖਣਾ, ਮੰਤਰ ਫੂਕਣੇ, ਤਾਂ ਉਹ ਇਹ ਕਰਦੇ ਹੋਏ ਜਿਹੜਾ ਉਹਨੂੰ ਚਲਾਣ ਲਈ ਲਾ ਦਿੰਦਾ। ਇਹ ਅਚੰਭਾ ਸੀਗਾ। ਇਹ ਸਭ ਤੋਂ ਪਹਿਲਾਂ ਜਿਹੜੇ ਇਹਦੇ ਇਹ ਡਰਾਮੇ ਜਿਹੜੇ ਸ਼ੁਰੂ ਹੋਏ, ਉਸ ਤੋਂ ਬਾਅਦ ਇਹਨੇ ਨਿੱਤ ਜਿਹੜੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਡਰਾਮੇ ਕਰਨੇ ਸ਼ੁਰੂ ਕੀਤੇ। ਗੱਲ ਉਦੋਂ ਵਿਗੜੀ ਹਰਪ੍ਰੀਤ, ਜਦੋਂ ਇਹਦੇ ਤੇ ਆਰੋਪ ਲੱਗੇ ਕਿ ਇਸ ਆਸਥਾ ਦੇ ਮਿਆਰ ਦੇ ਅੰਦਰ, ਦੇਖੋ ਧਰਮ ਹਰ ਬਰਾਬਰ ਹੁੰਦਾ, ਮੈਂ ਕਿਸੇ ਧਰਮ ਦੀ ਨਿੰਦਾ ਨਹੀਂ ਕਰਦਾ, ਕੋਈ ਵੀ ਧਰਮ ਹੋਵੇ, ਕਿਸੇ ਵੀ ਜਾਤ ਦੇ ਨਾਲ ਸੰਬੰਧਿਤ ਹੋਵੇ, ਉਹਦਾ ਅਸੀਂ ਆਦਰ ਕਰਦੇ ਹਾਂ, ਲੇਕਿਨ ਜਬਰਨ ਧਰਮ ਵਸੂਲੀ ਜਾਂ ਕਿਸੇ ਨੂੰ ਇਨਫਲੂਐਂਸ ਕਰਕੇ, ਇਹ ਵੀ ਆਪਣੇ ਆਪ ਦੇ ਵਿੱਚ ਆਰੋਪ ਹੈ। ਇਹ ਵੀ ਨਹੀਂ ਹੋਣਾ ਚਾਹੀਦਾ ਕਿ ਕਿਸੇ ਨੂੰ ਤੁਸੀਂ ਧੋਖੇਬਾਜ਼ੀ ਦੇ ਨਾਲ, ਡਰਾਮੇਬਾਜ਼ੀ ਦੇ ਨਾਲ, ਜਿਹੜਾ ਸ਼ੋਸ਼ੇਬਾਜ਼ੀ ਦਿਖਾ ਕੇ ਕਿਸੇ ਦਾ ਧਰਮ ਪਰਿਵਰਤਨ ਕਰੋ, ਇਹ ਵੀ ਗਲਤ ਗੱਲ ਹੈ। ਇਹਦੇ ਉੱਤੇ ਬਹੁਤ ਸਾਰੀਆਂ ਟਿੱਪਣੀਆਂ ਹੋਈਆਂ। ਸੰਤ ਦਾਦੂਵਾਲ ਹੋਣਾਂ ਦੀ ਤੁਸੀਂ ਟਿੱਪਣੀ ਸੁਣੀ ਹੋਏਗੀ, ਉਹਨਾਂ ਨੇ ਤਾਂ ਇੱਥੇ ਤੱਕ ਕਿਹਾ ਸੀਗਾ ਕਿ ਇਹ ਵਿਅਕਤੀ ਸਮਾਜ ਦੇ ਵਿੱਚ ਕੋਹੜ ਹੈ।
ਜੀ ਜੀ
ਕਾਰਨ ਇਹੀ ਹੈ ਕਿ ਜਾਣਬੁੱਝ ਕੇ ਧਰਮ ਪਰਿਵਰਤਨ ਕਰਾਉਣਾ, ਆਰਥਿਕ ਤੋਂ ਪੱਖ ਤੋਂ ਕਮਜ਼ੋਰ ਲੋਕਾਂ ਦਾ ਫਾਇਦਾ ਚੱਕਣਾ, ਇਹ ਇਹਦੇ ਕਾਰਨਾਮੇ ਸੀਗੇ। ਤੁਸੀਂ ਲੋਕਾਂ ਦਾ ਇੱਥੇ ਅੱਜ ਅਗਰ ਬਿਆਨ ਸੁਣੋ ਤਾਂ ਇੰਨੇ ਖੁਸ਼ ਨੇ, ਕਈ ਲੋਕ ਤਾਂ ਇੱਥੇ ਤੱਕ ਪਹੁੰਚ ਗਏ ਕਿ ਕਾਨੂੰਨ ਵੀ ਆਪਣੇ ਹੱਥ 'ਚ ਲੈਣ ਲਈ ਤਿਆਰ ਨੇ।
ਜੀ ਜੀ।
ਲੇਕਿਨ ਇਦਾਂ ਨਹੀਂ ਹੋਣਾ ਚਾਹੀਦਾ। ਕਾਨੂੰਨ ਨੇ ਸਹੀ ਸਜ਼ਾ ਦਿੱਤੀ, ਅੱਜ ਇਹਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ, ਉਮਰ ਕੈਦ ਦੀ ਸਜ਼ਾ ਹੋਈ। ਲੇਕਿਨ ਤੁਹਾਨੂੰ ਮੈਂ ਇਹਦੇ ਬਾਰੇ ਦੱਸ ਦਵਾਂ, ਇਹ ਉਹ ਇਨਸਾਨ ਹੈ ਜੋ ਬਹੁਤ ਉੱਚੀ ਰਸੂਖ ਰੱਖਦਾ ਤੁਸੀਂ ਇਹਦੇ ਪ੍ਰੋਗਰਾਮਾਂ ਦੇ ਅੰਦਰ ਵੱਡੇ ਵੱਡੇ ਚਿਹਰੇ ਦੇਖੋਗੇ, ਚਾਹੇ ਉਹ ਐਂਟਰਟੇਨਮੈਂਟ ਇੰਡਸਟਰੀ ਦੇ ਹੋਣ, ਹੀਰੋ ਹੋਣ, ਹੀਰੋਇਨ ਹੋਣ, ਐਕਟਰ ਹੋਣ, ਐਕਟ੍ਰੈਸਸ ਹੋਣ, ਇਹ ਉਹਨਾਂ ਨੂੰ ਪ੍ਰਚਾਰ ਦੇ ਲਈ ਆਪਣੇ ਸਟੇਜ ਤੇ ਲਿਆਂਦਾ ਰਿਹਾ।
ਜੀ।
ਫਿਰ ਇਹਦੇ ਕਾਰਨਾਮੇ ਇਦਾਂ ਦੇ ਸੀਗੇ ਕਿ ਜਾਣ ਬੁੱਝ ਕੇ ਸਿਆਸਤਦਾਨਾਂ ਨਾਲ ਫੋਟੋਆਂ ਖਿਚਵਾਉਂਦਾ ਸੀਗਾ।
ਜੀ।
ਉਹਨਾਂ ਫੋਟੋਆਂ ਦਾ ਪ੍ਰਭਾਵ ਦਿਖਾ ਕੇ ਇਹ ਨੀਚੇ ਦੇ ਆਮ ਤਬਕੇ ਦੇ ਲੋਕਾਂ ਤੇ ਉਸ ਪ੍ਰਭਾਵ ਜਮਾਉਣ ਦੀ ਕੋਸ਼ਿਸ਼ ਕਰਦਾ ਸੀ ਤਾਂ ਜੋ ਇਨਫਲੂਐਂਸ ਹੋ ਜਾਣ, ਇਹਦੇ ਪ੍ਰਭਾਵ ਹੇਠ ਆ ਜਾਣ। ਲੇਕਿਨ ਅੱਜ ਕਾਨੂੰਨ ਨੇ ਉਹਦੀ ਸਾਰੀ ਹਵਾ ਕੱਢ ਕੇ ਰੱਖ ਦਿੱਤੀ ਪੂਰੀ ਤਰ੍ਹਾਂ ਨਾਲ ਦੱਸ ਦਿੱਤਾ ਕਿ ਕਾਨੂੰਨ ਤੋਂ ਉੱਤੇ ਕੋਈ ਨਹੀਂ ਹੈ, ਚਾਹੇ ਤੁਸੀਂ ਕਿੰਨਾ ਸਰਮਾਇਆ ਰੱਖਦੇ ਹੋਵੋ, ਕਿੰਨੀ ਅਪਰੋਚ ਰੱਖਦੇ ਹੋਵੋ ਤੇ ਚਾਹੇ ਤੁਸੀਂ ਕਿੰਨੇ ਆਪਣੇ ਡਰਾਮਿਆਂ ਦੇ ਨਾਲ ਕਿਸੇ ਧਰਮ ਨੂੰ ਉੱਚਾ ਦੱਸਦੇ ਹੋਵੋ।
ਜੀ।
ਹਰੇਕ ਧਰਮ ਦੇ ਵਿੱਚ ਚੰਗੇ ਲੋਕ ਵੀ ਹੁੰਦੇ ਨੇ।
ਜੀ।
ਤੁਹਾਨੂੰ ਮੈਂ ਦੱਸ ਦੇਵਾਂ, ਇਸ ਪਾਸਟਰ ਦੇ ਖਿਲਾਫ ਖੁਦ ਈਸਾਈ ਧਰਮ 'ਚ ਵੀ ਵਿਰੋਧ ਹੋਇਆ ਹੈਗਾ। ਕਈ ਪਾਸਟਰ ਜਿਹੜੇ ਇਦਾਂ ਦੇ ਨੇ, ਉਹਨਾਂ ਨੇ ਵਿਰੋਧ ਕੀਤਾ ਕਿ ਇਹ ਡਰਾਮੇਬਾਜ਼ੀ ਕਰਦਾ, ਇਸ ਤਰ੍ਹਾਂ ਕਿਸੇ ਨੂੰ ਵੀ ਠੀਕ ਨਹੀਂ ਕੀਤਾ ਜਾ ਸਕਦਾ। ਆਸ਼ੀਰਵਾਦ ਦਿੱਤਾ ਜਾ ਸਕਦਾ, ਪ੍ਰਾਰਥਨਾ ਕੀਤੀ ਜਾ ਸਕਦੀ ਹੈ, ਚੰਗੀ ਸਿਹਤ ਲਈ ਪ੍ਰਾਰਥਨਾ ਹਰ ਧਰਮ ਦੇ ਵਿੱਚ ਹੁੰਦੀ ਹੈ। ਸਭ ਨੂੰ ਕਹਿੰਦੇ ਆ ਕਿ ਸਰਬੱਤ ਦਾ ਭਲਾ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸਰਬੱਤ ਦਾ ਭਲਾ।
ਠੀਕ ਹੈ ਨਾ, ਸਭ ਦਾ ਭਲਾ ਹੋਵੇ, ਤਾਂ ਉਹ ਪ੍ਰਾਰਥਨਾ ਜਾਇਜ਼ ਹੈ। ਲੇਕਿਨ ਡਰਾਮੇਬਾਜ਼ੀ ਕਰਨਾ ਕਿ ਤੁਹਾਨੂੰ ਦਵਾਈ ਦੀ ਲੋੜ ਨਹੀਂ, ਤੁਹਾਨੂੰ ਡਾਕਟਰਾਂ ਦੀ ਲੋੜ ਨਹੀਂ, ਤੁਹਾਨੂੰ ਅਪੰਗ ਬੱਚਿਆਂ ਨੂੰ ਚਲਾ ਦਾਂਗੇ, ਮਾਨਸਿਕ ਬਿਮਾਰ ਨੂੰ ਠੀਕ ਕਰ ਦਾਂਗੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਢਕੋਸਲੇਬਾਜ਼ੀ ਸੀ ਔਰ ਇਹਦਾ ਵਿਰੋਧ ਕਾਫੀ ਦੇਰ ਤੋਂ ਹੋ ਰਿਹਾ ਸੀ।
ਕਪੂਰ ਸਾਹਿਬ, ਜਿਵੇਂ ਤੁਸੀਂ ਕਿਹਾ ਰਸੂਖ ਤੋਂ ਮੈਨੂੰ ਗੱਲ ਯਾਦ ਆ ਗਈ, ਮੈਂ ਥੋੜੀ ਦੀ ਥੋੜੀ ਹੁਣ ਬਾਇਓਗ੍ਰਾਫੀ ਚੈੱਕ ਕਰ ਰਿਹਾ ਸੀ, ਇਹਦੇ ਅੰਡਰ ਨਾ 32 ਚਰਚ ਹੈ ਜੀ। ਦੇਖੋ, ਮੈਂ ਵੀ ਕਿਸੇ ਧਰਮ ਦੇ ਬਾਰੇ ਗਲਤ ਨਹੀਂ ਬੋਲਦਾ, ਪਰ 20 ਚਰਚਾਂ ਦਾ ਇਹ ਪ੍ਰਧਾਨ ਇੰਡੀਆ 'ਚ ਹੈ ਔਰ 12 ਚਰਚਾਂ ਬਾਹਰ ਨੇ। ਕੀ ਤੁਹਾਨੂੰ ਲੱਗਦਾ ਵੀ ਇੰਨੇ ਰਸੂਖ ਵਾਲਾ ਬੰਦਾ ਉਹ ਇੰਨੇ ਰਹੇਗਾ ਜੇਲ੍ਹ 'ਚ? ਉਹ ਕੋਈ ਨਾ ਕੋਈ, ਦੇਖੋ, ਵਕੀਲ ਵੀ ਕਹਿੰਦੇ ਬਹੁਤ ਤਕੜਾ ਉਹ।
ਦੇਖੋ, ਮੈਂ ਤਾਂ ਪਹਿਲੇ ਕਹਿ ਰਿਹਾ, ਸਿਆਸੀ ਰੂਪ ਨਾਲ, ਸਰਮਾਏਦਾਰੀ ਰੂਪ ਨਾਲ ਬਹੁਤ ਤਕੜਾ ਹੈ, ਬਹੁਤ ਇਨਫਲੂਐਂਸ ਕਰਦਾ ਹੈਗਾ ਇਹ। ਲੇਕਿਨ ਕਾਨੂੰਨ ਤੋਂ, ਇਸ ਲਈ ਮੈਂ ਕਿਹਾ ਨਾ, ਕਾਨੂੰਨ ਤੋਂ ਉੱਤੇ ਤਾਂ ਕੋਈ ਨਹੀਂ ਹੈ ਨਾ, ਚਾਹੇ ਤੁਸੀਂ ਕਿੰਨਾ ਸਰਮਾਇਆ ਰੱਖਦੇ ਹੋਵੋ, ਕਿੰਨੀ ਜ਼ਿਆਦਾ ਅਪਰੋਚ ਰੱਖਦੇ ਹੋਵੋ, ਇੱਥੇ ਜਦੋਂ ਕਾਨੂੰਨ ਦੀ ਗੱਲ ਆ ਜਾਂਦੀ ਹੈ, ਉੱਥੇ ਸਭ ਕਾਨੂੰਨ ਦੀ ਨਜ਼ਰ 'ਚ ਬਰਾਬਰ ਹੁੰਦੇ ਨੇ। ਲੇਕਿਨ ਗੱਲ ਉਹੀ ਹੈ ਨਾ ਕਿ ਆਪਾਂ ਕਈ ਇਦਾਂ ਦੇ ਕੇਸ ਦੇਖੇ ਆ ਜਿਹਦੇ ਵਿੱਚ ਕਈ ਰਸੂਖਦਾਰ ਆਪਣੇ ਰਸੂਖ ਦਾ ਫਾਇਦਾ ਚੱਕਦੇ ਆ। ਹੁਣ ਦੇਖਣਾ ਇਹ ਹੋਏਗਾ, ਤੁਸੀਂ ਆਸਾਰਾਮ ਦਾ ਕੇਸ ਦੇਖ ਲਓ, ਉਹ ਬਾਬਾ ਜਿਹੜਾ ਬਲਾਤਕਾਰ ਦੇ ਕੇਸ 'ਚ ਅੰਦਰ ਗਿਆ, ਉਹਦੀ ਹੁਣ ਜਾ ਕੇ ਜ਼ਮਾਨਤ ਹੋਈ ਹੈ, ਠੀਕ ਹੈ। ਲੇਕਿਨ ਇਦਾਂ ਦੇ ਕਈ ਕੇਸ ਨੇ ਕਈ ਬਾਬਿਆਂ ਦੇ ਉੱਤੇ। ਹਰਿਆਣੇ ਦਾ ਇੱਕ ਕੇਸ ਹੈਗਾ, ਹਰਿਆਣੇ ਆਪਾਂ ਸਭ ਜਾਣਦੇ ਹਾਂ ਕੀ
ਹਾਂਜੀ, ਅੱਜ ਬਲਜੀਤ ਸਿੰਘ ਦਾਦੂਵਾਲ ਦੀ ਅਪਡੇਟ ਸੁਣ ਲਓ। ਜਦੋਂ ਫੈਸਲਾ ਸੁਣਾਇਆ ਗਿਆ, ਉਹਨਾਂ ਨੇ ਬਹੁਤ ਖੁਸ਼ੀ ਪ੍ਰਗਟ ਕੀਤੀ ਹੈ। ਉਹਨਾਂ ਨੇ ਮਾਨਯੋਗ ਜੱਜ ਸਾਹਿਬ ਧੰਨਵਾਦ ਕੀਤਾ ਹੈ ਤੇ ਨਾਲ ਹੀ ਇਹ ਵੀ ਗੱਲ ਸਰਕਾਰ ਨੂੰ ਅਪੀਲ ਕੀਤੀ ਹੈ, ਕਹਿੰਦੇ ਕਿਤੇ ਵੀ ਤੁਸੀਂ ਇਹ ਨਾ ਕਰ ਦਿਓ, ਜਿਵੇਂ ਤੁਸੀਂ ਹਰਿਆਣਾ ਦੀ ਗੱਲ ਕੀਤੀ ਤਾਂ ਯਾਦ ਆ ਗਿਆ, ਡੇਰਾ ਬਾਬਾ ਰਾਮ ਰਹੀਮ ਜੋ ਕਿ 3 ਮਹੀਨੇ ਬਾਅਦ ਪਰੋਲ ਤੇ ਆ ਜਾਂਦਾ ਹੈ, ਕਹਿੰਦੇ ਉਹ ਕਾਨੂੰਨ ਨਾ ਇਸ ਵਾਸਤੇ ਬਣਾ ਦੇਣਾ। ਤੇ ਉਹਨਾਂ ਨੇ ਪੀੜਤ ਲੜਕੀ ਦੇ ਪਰਿਵਾਰ ਨਾਲ ਗੱਲ ਕੀਤੀ ਹੈ। ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਪੀੜਤ ਲੜਕੀ ਦੇ ਘਰ ਵਾਲੇ ਦਾ ਕੀ ਬਿਆਨ ਆਇਆ ਹੈ।
ਜੀ ਬਿਲਕੁਲ, ਮੈਂ ਇਹੀ ਗੱਲ ਕਹਿਣ ਜਾ ਰਿਹਾ ਸੀਗਾ ਕਿ ਜਦੋਂ ਇਹ ਰਸੂਖ ਯੂਜ਼ ਕਰ ਲੈਂਦੇ ਆ ਨਾ, ਵਰਤ ਲੈਂਦੇ ਆ ਸਰਕਾਰਾਂ ਦੇ ਅੰਦਰ, ਤਾਂ ਫਿਰ ਇਹਨਾਂ ਲਈ ਜੇਲਾਂ ਜੇਲਾਂ ਨਹੀਂ, 5 ਸਟਾਰ ਹੋਟਲ ਬਣ ਕੇ ਰਹਿ ਜਾਂਦੀਆਂ ਨੇ। ਇੱਥੇ ਇੱਕ ਸਰਾਏ ਬਣ ਕੇ ਰਹਿ ਜਾਂਦੀ ਹੈ ਜਿੱਥੇ ਅੰਦਰ ਇਹ ਘੱਟ ਰਹਿੰਦੇ ਨੇ, ਬਾਹਰ ਇਹ ਲੋਕ ਵੱਧ ਰਹਿੰਦੇ ਨੇ। ਤਾਂ ਰਾਮ ਰਹੀਮ ਦੀ ਤੁਸੀਂ ਗੱਲ ਕੀਤੀ ਹੈ, ਰਾਮ ਰਹੀਮ ਦਾ ਵੀ ਇਹੀ ਕੁਝ ਸੀਗਾ। ਉਹ ਇੰਨਾ ਟਾਈਮ ਜੇਲ੍ਹ ਦੇ ਅੰਦਰ ਨਹੀਂ ਰਿਹਾ ਜਿੰਨਾ ਉਹ ਬਾਹਰ ਲਗਾਉਂਦਾ ਰਿਹਾ। ਹਰ ਤੀਜੇ ਮਹੀਨੇ ਉਹ ਬਾਹਰ ਹੁੰਦਾ, ਹਰ ਤੀਸਰੇ ਮਹੀਨੇ ਉਹ ਬਾਹਰ ਹੁੰਦਾ। ਇਹੀ ਚੀਜ਼ ਮੈਂ ਤੈਨੂੰ ਕਹਿ ਰਿਹਾ ਕਿ ਇਹ ਇੱਥੇ ਤੁਸੀਂ ਇਹ ਚੀਜ਼ ਪੰਜਾਬ ਦੇ ਵਿੱਚ ਨਹੀਂ ਮੈਂ ਗੱਲ ਕਰਦਾ, ਮੈਂ ਇਕੱਲੇ ਪੰਜਾਬ ਸਰਕਾਰ ਦੀ ਗੱਲ ਨਹੀਂ ਕਰ ਰਿਹਾ, ਮੈਂ ਪੂਰੇ ਭਾਰਤ ਦੇ ਸਿਸਟਮ ਦੀ ਗੱਲ ਕਰ ਰਿਹਾ, ਖਾਸ ਕਰ ਸਿਆਸੀ ਸਿਸਟਮ ਦੀ। ਸਿਆਸੀ ਸਿਸਟਮ ਦੇ ਵਿੱਚ, ਸਰਕਾਰਾਂ ਦੇ ਵਿੱਚ ਜਿਹੜੇ ਰਸੂਖ ਰੱਖਦੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਲਾਹਾ ਮਿਲ ਜਾਂਦਾ ਇਹਨਾਂ ਚੀਜ਼ਾਂ ਦਾ। ਤਾਂ ਉਹ ਚੀਜ਼ ਨਹੀਂ ਹੋਣੀ ਚਾਹੀਦੀ। ਅਗਰ ਸਜ਼ਾ ਮਿਲੀ ਹੈ ਤਾਂ ਉਹ ਸਜ਼ਾ ਇੰਨੀ ਸਖਤ ਹੋਣੀ ਚਾਹੀਦੀ ਹੈ ਕਿ ਵਾਕਈ ਲੱਗੇ ਕਿ ਪੀੜਿਤ ਨੂੰ ਇਨਸਾਫ ਮਿਲਿਆ। ਨਹੀਂ ਤਾਂ ਇਦਾਂ ਦੇ ਲੋਕ ਬਾਹਰ ਆ ਕੇ ਜਿਹੜੇ ਆਪਣੇ ਰਸੂਖ ਦਾ ਇਸਤੇਮਾਲ ਕਰਕੇ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਹੋ ਜਾਂਦੀਆਂ ਨੇ। ਬਾਬਾ ਰਾਮ ਰਹੀਮ ਦੇ ਕਈ ਕੇਸ ਇਦਾਂ ਦੇ ਆਏ ਆ ਜਿਹੜੇ ਕੇਸਾਂ ਨੂੰ ਇਨਫਲੂਐਂਸ ਕਰਨ ਲਈ, ਕਿਉਂਕਿ ਇਹਨਾਂ ਕੋਲ ਦੇਖੋ ਪਾਵਰ ਤਾਂ ਹੁੰਦੀ ਹੈ ਨਾ, ਇੱਕ ਵੀ ਕੱਲ ਨੂੰ ਅਪੀਲ ਵੀ ਤਾਂ ਕਰ ਸਕਦੇ ਨਾ, ਬੜੀ ਕੋਰਟ ਦੇ ਅੰਦਰ ਜਾ ਕੇ ਅਪੀਲ ਕਰ ਲੈਣਗੇ। ਅੱਜ ਮੋਹਾਲੀ।
ਇਹਨਾਂ ਨੇ ਸੈਸ਼ਨ ਦਾ, ਮਾਫ ਕਰਨਾ, ਸੁਪਰੀਮ ਕੋਰਟ ਦਾ ਰੁਖ ਕਰ ਲੈਣਾ, ਉੱਥੋਂ ਕੇਸ ਲੰਬਾ ਚੱਲਣਾ ਹੈਗਾ, ਫਿਰ ਇਹ ਇਨਫਲੂਐਂਸ ਕਰਨਗੇ ਗਵਾਹਾਂ ਨੂੰ, ਲੋਕਾਂ ਨੂੰ।
ਜੀ
ਤਾਂ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਇਸ ਕਰਕੇ ਸਖਤੀ ਇੰਨੀ ਹੋਣੀ ਚਾਹੀਦੀ ਹੈ ਕਿ ਪ੍ਰੋਪਰ ਲੱਗੇ ਕਿ ਇਹਨਾਂ ਲੋਕਾਂ ਨੂੰ ਸਜ਼ਾ ਹੋਈ ਹੈ। ਇਹ ਪਾਸਟਰ ਘੱਟ ਹੈ, ਤੁਸੀਂ ਚਰਚਾਂ ਦੇ ਨਾਮ ਗਿਣਾਤੇ, 32 ਚਰਚਾਂ ਇੱਥੇ ਆ, 12 ਉੱਥੇ ਆ, ਲੇਕਿਨ ਮੈਨੂੰ ਇਹ ਦੱਸੋ ਕਿ ਉਹ ਚਰਚ ਦਾ ਸਰਮਾਇਆ, ਇਹਦੇ ਤੇ ਕੀ ਆਰੋਪ ਨਹੀਂ ਲੱਗੇ? ਕੀ ਇਹ ਘਪਲੇਬਾਜ਼ੀ ਕਰਦਾ?
ਜੀ ਲੱਗੇ।
ਠੀਕ ਹੈ, ਇਹ ਘਪਲੇਬਾਜ਼ੀ ਕਰਦਾ। ਈਸਾਈ ਧਰਮ ਦੇ ਵਿੱਚ ਬਹੁਤ ਸਾਰੇ ਬੁੱਧੀਜੀਵੀ ਇਦਾਂ ਦੇ ਨੇ ਜਿਹੜੇ ਖੁਦ ਇਹਦੇ ਖਿਲਾਫ ਨੇ ਕਿ ਇਹ ਢਕੋਸਲੇਬਾਜ਼ੀ ਬੰਦ ਹੋਣੀ ਚਾਹੀਦੀ ਹੈ, ਚਰਚਾਂ ਦਾ ਇਸਤੇਮਾਲ ਬੰਦ ਹੋਣਾ ਚਾਹੀਦਾ। ਚਰਚ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ ਲੋਕ ਆਪਣੀ ਪ੍ਰਾਰਥਨਾ ਕਰਨ ਲਈ ਜਾਂਦੇ ਨੇ, ਸਰਬੱਤ ਦਾ ਭਲਾ ਮੰਗਣ ਲਈ ਜਾਂਦੇ ਨੇ।
ਜੀ ਜੀ
ਉੱਥੇ ਅਗਰ ਕਿਸੇ ਦੇ ਧਰਮ ਨੂੰ ਇਨਫਲੂਐਂਸ ਕਰਨਾ ਸ਼ੁਰੂ ਕਰ ਦੇਣ, ਉੱਥੇ ਢਕੋਸਲੇਬਾਜ਼ੀਆਂ ਸ਼ੁਰੂ ਹੋ ਜਾਣ, ਲੋਕਾਂ ਨੂੰ ਬਿਮਾਰ ਲੋਕਾਂ ਦਾ ਫਾਇਦਾ ਚੱਕਣਾ ਸ਼ੁਰੂ ਹੋ ਜਾਣ, ਫਿਰ ਉੱਥੋਂ ਸਰਮਾਏਦਾਰੀ ਇਕੱਠੀ ਕਰਨੀ ਸ਼ੁਰੂ ਹੋ ਜਾਣ, ਤਾਂ ਇਹ ਗਲਤ ਹੈ। ਇਹਦੀਆਂ ਬਕਾਇਦਾ ਟਿਕਟਾਂ ਲੱਗਦੀਆਂ ਨੇ, ਇਹਦੇ ਜਿਹੜੇ ਸੈਸ਼ਨ ਹੁੰਦੇ ਨੇ ਉਹ ਬਕਾਇਦਾ ਲੱਖਾਂ ਲੱਖਾਂ ਰੁਪਏ 'ਚ ਵਿਕਦੇ ਨੇ। ਤਾਂ ਇਹ ਚੀਜ਼ਾਂ ਜਿਹੜੀਆਂ ਨੇ, ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਇਹ ਇੱਕ ਪਾਸਟਰ ਅੱਜ ਇੰਨਾ ਅਰਬਪਤੀ ਕਿਸ ਤਰ੍ਹਾਂ ਬਣ ਗਿਆ।
ਜੀ। ਔਰ ਕਪੂਰ ਸਾਹਿਬ, ਇੱਕ ਤੁਹਾਨੂੰ ਹੋਰ ਸਵਾਲ ਦੱਸਦਾ, ਪੀੜਤ ਦੇ ਘਰਵਾਲ ਦਾ ਬਿਆਨ ਆ ਗਿਆ ਹੈ। ਉਹਨਾਂ ਨੇ ਕਿਹਾ ਵੀ ਠੀਕ ਹੈ, ਪਾਸਟਰ ਦਾ ਜੇਲ੍ਹ ਭੇਜਤਾ, ਸਾਨੂੰ ਇਨਸਾਫ ਮਿਲਿਆ, ਵਧੀਆ ਗੱਲ ਹੈ, ਪਰ ਉਹਨਾਂ ਦੇ ਉੱਪਰ 3 ਮਾਮਲੇ ਦਰਜ ਕੀਤੇ ਹੈ, ਪਾਸਟਰ ਨੇ ਕਰਾਏ ਨੇ। ਉਹ ਕਹਿੰਦੇ ਵੀ ਮੈਂ ਕਿੱਥੋਂ ਇਹ ਕੇਸ ਲੜਾਂਗਾ? ਕਹਿੰਦੇ ਜਿਹੜਾ ਆਰੋਪੀ ਸੀ ਉਹਨੂੰ ਤਾਂ ਸਜ਼ਾ ਕਰਤੀ, ਕਹਿੰਦੇ ਮੇਰੇ ਕੇਸਾਂ ਦਾ ਵੀ ਨਿਪਟਾਰਾ ਕਰੋ। ਉਹਨੇ ਹਾਈ ਕੋਰਟ ਗੁਹਾਰ ਲਾਈ ਅੱਜ।
ਦੇਖੋ, ਮੈਂ ਤੁਹਾਨੂੰ ਪਹਿਲੇ ਹੀ ਕਿਹਾ ਨਾ ਕਿ ਇਦਾਂ ਦੇ ਲੋਕ ਇਨਫਲੂਐਂਸ ਕਰਨਾ ਬਹੁਤ ਚੰਗੀ ਤਰ੍ਹਾਂ ਜਾਣਦੇ ਆ, ਕਾਨੂੰਨ ਨਾਲ ਖੇਡਣਾ ਬਹੁਤ ਚੰਗੀ ਤਰ੍ਹਾਂ ਜਾਣਦੇ ਆ। ਉਹਨਾਂ ਕੋਲ ਮੋਟਾ ਪੈਸਾ ਹੁੰਦਾ, ਵਕੀਲਾਂ ਦੀਆਂ ਡਾਰਾਂ ਹੀ ਖੜੀਆਂ ਕਰਨਾ ਜਾਣਦੇ ਨੇ। ਔਰ ਵਕੀਲ ਜਿਹੜੇ ਨੇ ਉਹਨਾਂ ਨੂੰ ਪਤਾ ਹੁੰਦਾ ਕਾਨੂੰਨ ਦੇ ਵਿੱਚ ਕੀ ਲੂਪਹੋਲ ਹੈ, ਕਿੱਥੋਂ ਕੇਸ ਨੂੰ ਲਮਕਾਉਣਾ ਹੈ, ਕਿੱਦਾਂ ਕਿਸੇ ਨੂੰ ਹਰਾਸ ਕਰਨਾ ਹੈ।
ਜੀ ਜੀ
ਹੁਣ ਉਸ ਪਰਿਵਾਰ ਨੂੰ ਹਰਾਸ ਹੀ ਕੀਤਾ ਜਾਏਗਾ ਨਾ ਬਾਰ-ਬਾਰ, ਜਿੱਦਾਂ ਉਹਨਾਂ ਨੇ ਖੁਦ ਹੀ ਆਪਣੇ ਬਿਆਨ 'ਚ ਹੀ ਕਹਿਤਾ ਕਿ ਮੈਂ ਕੇਸ ਦਾ ਮਤਲਬ ਇਹ ਹੈ ਕਿ ਉਹਨਾਂ ਦੀ ਘੱਟੋ ਘੱਟ ਅੱਧੀ ਜ਼ਿੰਦਗੀ ਕਚਹਿਰੀਆਂ ਦੇ ਗੇੜੇ ਮਾਰਦਿਆਂ 'ਚ ਨਿਕਲ ਜਾਣੀ ਹੈ।
ਜੀ ਜੀ ਜੀ
ਫਿਰ ਵਕੀਲਾਂ ਦੀਆਂ ਫੀਸਾਂ ਭਰਨੀਆਂ ਆਮ ਲੋਕਾਂ ਦੇ ਵੱਸ ਦੀ ਗੱਲ ਨਹੀਂ ਹੈ। ਉਈਓ ਤਾਂ ਨਹੀਂ ਬਜ਼ੁਰਗ ਕਹਿੰਦੇ ਸੀਗੇ ਕਿ ਕਾਲੇ ਤੇ ਚਿੱਟੇ ਕੋਟ ਤੋਂ ਪ੍ਰਮਾਤਮਾ ਹਮੇਸ਼ਾ ਦੂਰ ਰੱਖੇ, ਕਿਉਂਕਿ ਹਰੇਕ ਦੇ ਵੱਸ ਦੀ ਗੱਲ ਨਹੀਂ ਹੈ ਇਹਨਾਂ ਦੀਆਂ ਫੀਸਾਂ ਭਰ ਦੇਣੀਆਂ। ਨਾ ਪ੍ਰਮਾਤਮਾ ਕਿਸੇ ਨੂੰ ਵੱਡੀ ਬਿਮਾਰੀ ਦੇਵੇ ਤੇ ਨਾ ਕੋਈ ਵੱਡਾ ਕੇਸ ਉਹਦੇ ਤੇ ਪਵੇ। ਅੱਵਲ ਤਾਂ ਕ੍ਰਾਈਮ ਤੋਂ ਦੂਰ ਹੀ ਰਹਿਣਾ ਚੰਗਾ।
ਜੀ ਜੀ।
ਲੇਕਿਨ ਫਿਰ ਵੀ ਇਸ ਤਰ੍ਹਾਂ ਦੀ ਅਗਰ ਕੋਈ ਮੁਸੀਬਤ ਆ ਹੀ ਜਾਂਦੀ ਹੈ ਤਾਂ ਮੈਨੂੰ ਲੱਗਦਾ ਕਿ ਸਰਕਾਰਾਂ ਦਾ ਫਰਜ਼ ਬਣਦਾ ਹੈਗਾ ਕਿ ਉਹ ਪ੍ਰੋਪਰ ਇਨਕੁਆਇਰੀ ਕਰਨ। ਸੱਚ ਦੇਖੋ, ਕਈ ਸਾਡੇ ਕੋਲ ਏਜੰਸੀਜ਼ ਇਦਾਂ ਦੀਆਂ ਨੇ ਨਾ, ਇਸੇ ਲਈ ਨੇ ਕਿ ਕੋਈ ਵੀ ਗਰੀਬ ਨੂੰ, ਕਿਸੇ ਵੀ ਜਿਹੜਾ ਮਜ਼ਲੂਮ ਨੂੰ ਜਿਹੜਾ ਹੈਗਾ ਉਹਨੂੰ ਸਜ਼ਾ ਨਾ ਹੋਵੇ, ਉਹਨੂੰ ਜਾਣਬੁੱਝ ਕੇ ਕਾਨੂੰਨ ਦੇ ਸ਼ਿਕੰਜੇ 'ਚ ਨਾ ਫਸਾਇਆ ਜਾਵੇ। ਅਗਰ ਅੱਜ ਵੀ ਭਗਵੰਤ ਮਾਨ ਸਰਕਾਰ ਉਹਨਾਂ ਕੇਸਾਂ ਦੀ ਪੈਰਵੀ ਕਰੇ ਤਾਂ ਮੈਨੂੰ ਲੱਗਦਾ ਉਹਨਾਂ ਦਾ ਖਹਿੜਾ ਛੁੱਟ ਸਕਦਾ।
ਪਰ ਕਪੂਰ ਸਾਹਿਬ, ਠੀਕ ਹੈ, ਭਗਵੰਤ ਮਾਨ ਸਾਹਿਬ ਵਧੀਆ ਕੰਮ ਕਰ ਰਹੇ, ਅਸੀਂ ਇਹ ਨਹੀਂ ਕਹਿੰਦੇ, ਸਰਕਾਰਾਂ ਪਿਛਲੀਆਂ ਵਧੀਆ ਸੀ, ਮੇਰਾ ਕਿਸੇ ਨਾਲ ਕੋਈ ਪਰਸਨਲ ਨਹੀਂ ਹੈ, ਪਰ ਤੁਸੀਂ ਸਮਝਦੇ ਹੋ ਕਿ ਸਰਕਾਰਾਂ ਕੁਝ ਆਪਣੀਆਂ ਵੋਟਾਂ ਦੇ ਲਈ ਅਜਿਹੇ ਬਾਬਿਆਂ ਨੂੰ ਜ਼ਿਆਦਾ ਪ੍ਰੋਤਸਾਹਿਤ ਕਰਦੀਆਂ ਨੇ? ਇਹ ਜ਼ਿਆਦਾ ਬਾਬੇ ਅਜਿਹੇ ਬਣੇ ਹੋਏ ਨੇ ਕਿਉਂਕਿ ਇਹਨਾਂ ਦੇ ਉੱਪਰ ਕੋਈ ਠੋਸ ਕਾਨੂੰਨ ਨਹੀਂ ਹੈ। ਦੇਖੋ, ਉਹ ਥੋੜਾ ਮੈਂ ਕੁੜੀ ਦੀ ਵੀ ਗੱਲ ਕਰਾਂਗਾ, ਉਹ ਕਿਉਂ ਗਈ ਸੀ, ਕਿਉਂਕਿ ਡਾਕਟਰ ਸਾਹਿਬ ਦਾ ਫੋਨ ਵੀ ਆਏਗਾ। ਉਹਨਾਂ ਨੇ ਮੈਨੂੰ ਅੱਜ ਕਿਹਾ, ਕਹਿੰਦੇ ਵੀ ਉਹ ਲੜਕੀ ਦੀ ਵੀ ਗਲਤੀ ਸੀ, ਉਹ ਕਿਉਂ ਗਈ, ਉਹਨੂੰ ਵਿਦੇਸ਼ ਜਾਣ ਦੇ ਝਾਂਸੇ 'ਚ ਉਹਨੇ ਇਹ ਕੰਮ ਗਲਤ ਕੀਤਾ। ਇਹ ਤਾਂ ਫਿਰ ਦੇਖੋ ਕਪੂਰ ਸਾਹਿਬ, ਮਾਫੀ ਚਾਹਨਾ, ਸਾਡੇ ਜਿਹੜੇ ਬੱਚੇ ਨੇ ਥੋੜਾ ਉਹਨਾਂ ਨੂੰ ਵੀ ਜਾਗਰੂਕ ਹੋਣਾ ਚਾਹੀਦਾ ਹੈ। ਸਾਡੀਆਂ ਕੁੜੀਆਂ ਨੂੰ ਖਾਸ ਕਰ, ਜਿਹੜੀਆਂ ਦੇਖੋ ਬਾਹਰ ਪੜਨ ਜਾਂਦੀਆਂ, ਮਾਪਿਓ ਉਹਦੇ ਕਿਸ ਤਰ੍ਹਾਂ ਪੈਸੇ ਲਾਉਂਦੇ ਨੇ, ਫਿਰ ਚੁੰਗਲ 'ਚ ਫਸ ਜਾਂਦੀਆਂ ਨੇ, ਫਿਰ ਪਤਾ ਹੀ ਫਿਰ ਮੀਡੀਆ ਸਾਹਮਣੇ ਆ ਕੇ ਮੇਰੇ ਨਾਲ ਐ ਹੋ ਗਿਆ, ਉਹ ਹੋ ਗਿਆ। ਮੈਂ ਮਾਫੀ ਮੰਗਦਾ ਜੇ ਮੈਂ ਕੋਈ ਗਲਤ ਬੋਲਿਆ ਹੋਵੇ। ਠੀਕ ਹੈ, ਇਨਸਾਫ ਹੋਇਆ, ਪਰ ਤੁਸੀਂ ਪਹਿਲਾਂ ਉਹ ਕੰਮ ਹੋਣ ਕਿਉਂ ਦਿੰਦੇ ਹੋ?
ਦੇਖੋ, ਜਿੱਥੇ ਤੱਕ ਇੰਟੈਲੈਕਚੁਅਲ ਹੋਣ ਦੀ ਗੱਲ ਹੈ, ਸਮਝਦਾਰ ਹੋਣ ਦੀ ਗੱਲ ਹੈ, ਤਾਂ ਬੜੇ ਬੜੇ ਸਮਝਦਾਰ ਇਨਫਲੂਐਂਸ ਹੋ ਜਾਂਦੇ ਨੇ। ਮੈਨੂੰ ਇੱਕ ਗੱਲ ਦੱਸੋ, ਇਸ ਪਾਸਟਰ ਦੇ ਨਾਲ ਜਿਹੜੇ ਏਡੇ ਏਡੇ ਹੀਰੋ ਤੁਰੇ ਫਿਰਦੇ ਸੀਗੇ, ਏਡੇ ਹੀਰੋਇਨਸ ਤੁਰੇ ਫਿਰਦੇ ਸੀ, ਉਹਨਾਂ ਦਾ ਕੀ ਇਨਫਲੂਐਂਸ ਸੀ? ਪੈਸਾ।
ਹਾਂ,
ਠੀਕ ਹੈ। ਸਿਆਸਤਦਾਨ ਜਿਹੜੇ ਫੋਟੋਆਂ ਖਿਚਵਾਉਂਦੇ ਫਿਰਦੇ ਸੀ, ਉਹਨਾਂ ਦਾ ਇਨਫਲੂਐਂਸ ਕੀ ਸੀਗਾ? ਇਹਦੇ ਕੋਲ ਵੋਟ ਬੈਂਕ ਹੈ।
ਜੀ।
ਤਾਂ ਇਹ ਦੇਖੋ, ਅਗਰ ਕੋਈ ਬੱਚਾ ਚਲਾ ਗਿਆ ਹੁਣ ਇੱਕ ਧਾਰਮਿਕ ਗੁਰੂ ਦੇ ਕੋਲ, ਮੈਂ ਇਹ ਧਾਰਮਿਕ ਗੁਰੂ ਬਣਦਾ ਸੀ ਨਾ, ਪਾਸਟਰ ਲਗਾਉਂਦਾ ਆਪਣੇ ਨਾਮ ਦੇ ਨਾਲ, ਪਾਦਰੀ ਲਗਾਉਂਦਾ, ਤਾਂ ਪਾਦਰੀ ਨੂੰ ਅਸੀਂ ਫਾਦਰ ਕਹਿੰਦੇ ਆ।
ਹਾਂਜੀ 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 ਹਾਂਜੀ
ਤਾਂ ਫਾਦਰ ਦਾ ਮਤਲਬ ਪੰਜਾਬੀ ਚ ਕਹੀਏ ਤਾਂ ਪਿਓ, ਪਿਤਾ ਹੁੰਦਾ ਹੈ।
ਹਾਂਜੀ ਹਾਂਜੀ,
ਤਾਂ ਆਪਣੇ ਪਿਓ ਪਿਤਾ ਕੋਲ ਕੋਈ ਬੱਚੀ ਅਗਰ ਜਾਣ ਤੋਂ ਡਰੇ, ਘਬਰਾਵੇ, ਤਾਂ ਫਿਰ ਤਾਂ ਲਾਹਨਤ ਹੈ ਸਾਡੇ ਸੰਸਕਾਰਾਂ ਦੇ ਉੱਤੇ।
ਸਹੀ ਗੱਲ ਹੈ ਜੀ।
ਅਗਰ ਕੋਈ ਬੱਚੀ ਚਲੀ ਗਈ ਆਪਣੇ ਪਿਓ ਦੇ ਕੋਲ, ਚਾਹੇ ਉਹਦਾ ਮੋਟਿਵ ਕੁਝ ਵੀ ਰਿਹਾ।
ਹਾਂ
ਹੁਣ ਮੇਰੇ ਕੋਲ ਮੇਰੀ ਧੀ ਕੋਈ ਆਉਂਦੀ ਹੈ, ਚਾਹੇ ਉਹਦੇ ਅੰਦਰ ਉਹਦਾ ਸਵਾਰਥ ਹੀ ਹੈ ਕਿ ਪਾਪਾ ਤੋਂ ਅੱਜ ਆਹ ਲੈਣਾ ਜਾਂ ਪਾਪਾ ਤੋਂ ਉਹ ਲੈਣਾ, ਤੇ ਜੇ ਮਾੜਾ ਵੀ ਕੀ ਹੈ? ਅਸੀਂ ਰੱਬ ਨੂੰ ਆਪਣਾ ਪਿਓ ਕਹਿੰਦੇ ਹਾਂ, ਰੱਬ ਤੋਂ ਮੰਗਦੇ ਨਹੀਂ? ਸਾਰੀ ਦੁਨੀਆ ਲੱਗੀ ਹੁੰਦੀ ਹੈ ਸਵੇਰੇ ਹੀ ਉੱਠ ਕੇ, ਹੇ ਪ੍ਰਮਾਤਮਾ ਮੈਨੂੰ ਆਹ ਦੇ ਦੇ, ਹੇ ਰੱਬਾ ਮੈਨੂੰ ਆਹ ਦੇ ਦੇ, ਠੀਕ ਹੈ ਨਾ?
ਜੀ ਜੀ
ਤੇ ਇਹ ਚੀਜ਼ਾਂ ਠੀਕ ਹੈ। ਬੱਚੀ ਨੂੰ, ਅਗਰ ਬੱਚੀ ਗਲਤ ਨਹੀਂ ਹੋਈ, ਜੋ ਵੀ ਹੋਇਆ ਉਹਦੇ ਨਾਲ ਜਬਰ ਜਨਾਹ ਤਾਂ ਹੋਇਆ ਨਾ, ਆਵਾਜ਼ ਤਾਂ ਉਹਨੇ ਚੱਕੀ, ਠੀਕ ਹੈ ਨਾ?
ਜੀ। ਉਹਦੀ ਵੀਡੀਓ ਬਣੀ ਹੈ ਜੀ, ਉਹਦੀ ਉਹ ਵਿਚਾਰੇ ਦੀ ਵੀਡੀਓ ਬਣਾਈ ਗਈ, ਦੇਖੋ ਉਹ ਕੋਰਟ 'ਚ ਦਿਖਾਈ ਵੀ ਹੈ।
ਮੈਂ ਉਹੀ ਕਹਿ ਰਿਹਾ ਨਾ, ਮੈਂ ਉਹੀ ਗੱਲ ਤੁਹਾਨੂੰ ਕਹਿ ਰਿਹਾ ਨਾ। ਦੇਖੋ, ਪ੍ਰਭਾਵ ਹੇਠ ਲੈ ਕੇ ਆਣਾ ਬਹੁਤ ਆਸਾਨ ਹੋ ਜਾਂਦਾ ਹੈ, ਕੋਈ ਬੜੀ ਗੱਲ ਨਹੀਂ ਹੈ। ਬਹੁਤ ਬੜੇ ਬੜੇ ਸਮਝਦਾਰ ਲੋਕ ਜਿਹੜੇ ਨੇ ਪ੍ਰਭਾਵ ਹੇਠ ਆ ਜਾਂਦੇ ਨੇ, ਮਨਸ਼ਾ ਕੁਛ ਵੀ ਰਹੀ ਹੋਵੇ।
ਇੱਕ ਮਿੰਟ ਕਪੂਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਿੱਚ ਇੱਕ ਹੋਰ ਪੱਤਰਕਾਰ ਸਾਹਿਬ ਆ ਰਹੇ, ਲੈ ਲਾਂ।
ਜੀ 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 ਜੀ,
ਤੁਹਾਡਾ ਬਹੁਤ ਧੰਨਵਾਦ, ਕੱਟ ਕਰ ਦੋ ਉੱਧਰੋਂ।
ਓਕੇ।
Hello hello,
ਸਤਿ ਸ੍ਰੀ ਅਕਾਲ ਸੋਢੀ ਸਾਹਿਬ।
ਸਤਿ ਸ਼੍ਰੀ ਅਕਾਲ ਸ਼ਰਮਾ ਜੀ। ਮੁੱਦਾ ਪਤਾ ਹੈ ਕਿ ਨਹੀਂ? ਮੈਂ ਪਹਿਲਾਂ ਫੋਨ ਚੱਕ ਨਹੀਂ ਸਕਿਆ, ਕਮਲ ਕਪੂਰ ਜੀ ਜੁੜੇ ਹੋਏ ਸੀ ਲੁਧਿਆਣਾ ਤੋਂ।
ਹਾਂ, ਬਿਲਕੁਲ ਬਿਲਕੁਲ, ਨਹੀਂ ਮੁੱਦਾ ਪਤਾ ਸਰ।
ਸਰ, ਕੀ ਕੀ ਕਹਿਣਾ ਚਾਹੋਗੇ? ਦੇਖੋ, ਇੱਕ ਕੁੜੀ ਨੂੰ 8 ਸਾਲ ਬਾਅਦ ਇਨਸਾਫ ਮਿਲਿਆ, ਪਾਸਟਰ ਬਜਿੰਦਰ ਉਮਰ ਕੈਦ ਲਈ ਅੰਦਰ।
ਹਾਂ ਬਿਲਕੁਲ ਸੋਢੀ ਸਾਹਿਬ, ਦੇਖੋ ਡਾਕਟਰ ਸਾਹਿਬ ਬਹੁਤ ਵਧੀਆ ਵਿਚਾਰ ਦਿੰਦੇ ਹੁੰਦੇ, ਉਹਨਾਂ ਨੇ ਪਹਿਲਾਂ ਹੀ ਕਹਿਤਾ ਸੀ।
ਨਹੀਂ, ਡਾਕਟਰ ਸਾਹਿਬ ਨਹੀਂ ਸੀ ਅੱਜ, ਕਮਲ ਕਪੂਰ ਸੀ ਆਪਣੇ ਲੁਧਿਆਣਾ ਤੋਂ ਪੱਤਰਕਾਰ।
ਹਾਂ ਨਹੀਂ ਨਹੀਂ, ਉਹ ਪਹਿਲਾਂ ਹੀ ਕਹਿਤਾ ਸੀ ਉਹਨਾਂ ਨੇ ਕੁਝ ਦਿਨ ਪਹਿਲਾਂ ਹੀ ਲਾਈਵ ਤੇ ਵੀ ਜਿਹੜਾ, ਹਾਂ ਬਿਲਕੁਲ, ਵੀ ਜਿਹੜਾ ਕੰਨਿਆ ਦੇ ਉੱਤੇ ਜੁਰਮ ਕਰਿਆ।
ਹਾਂ, ਉਹ 3 ਦਿਨ ਪਹਿਲਾਂ ਆਪਾਂ ਲਾਈਵ ਕਰ ਰਹੇ ਸੀ।
ਦੇਖੋ ਕੰਨਿਆ ਨੂੰ ਅਸੀਂ ਅੱਜ ਨਰਾਤਿਆਂ ਦੇ ਦਿਨ ਚੱਲਦੇ ਹਾਂ, ਤਾਂ ਨਰਾਤਿਆਂ ਦੇ ਦਿਨ ਚ ਉਹ ਚੰਡੀ ਦਾ ਰੂਪ ਧਾਰ ਕੇ ਜਿਹੜੀ ਉਹ ਕੰਨਿਆ ਬਦਲਾ ਲਊਗੀ, ਜੋ ਕਿ ਕਿਤੇ ਨਾ ਕਿਤੇ ਮਹਾਮਾਈ ਨੇ, ਪ੍ਰਮਾਤਮਾ ਨੇ ਸੁਣਿਆ।
ਹਾਂ ਜੀ।
ਦੇਖੋ, ਕਮਲ ਕਪੂਰ ਜੀ ਦਾ ਮੈਂ ਬਹੁਤ ਜਿਹਨੂੰ ਕਹਿੰਦਾ ਸਤਿਕਾਰ ਕਰਦਾ ਹਾਂ, ਉਹਨਾਂ ਦੀ ਦੱਸੀਆਂ ਹੋਈਆਂ ਗੱਲਾਂ ਤੇ ਵੀ ਮੈਂ ਚੱਲਦਾ ਹਾਂ, ਲੇਕਿਨ ਮੈਂ ਇੱਕ ਇਹਨਾਂ ਦੀ ਗੱਲ ਦੇ ਨਾਲ ਸਹਿਮਤ ਨਹੀਂ ਜੀ ਹਾਂ, ਜਿਹਦੇ ਕਰਕੇ ਮੈਂ ਸਪੈਸ਼ਲ ਫੋਨ ਲਾਇਆ।
ਜ਼ਰੂਰ ਜ਼ਰੂਰ ਜ਼ਰੂਰ। ਉਹ ਲਾਈਨ ਤੋਂ ਹਟ ਗਏ, ਉਹ ਸਿਰਫ ਮੇਰੇ ਕਰਕੇ ਲਾਈਵ ਜੁੜੇ ਸੀ, ਮੈਂ ਉਹਨਾਂ ਨੂੰ ਸੁਨੇਹਾ ਦੇ ਦਾਂਗਾ ਬਸ।
ਹਾਂ, ਨਹੀਂ ਦੇਖੋ, ਕੋਈ ਗੱਲ ਨਹੀਂ ਸੋਢੀ ਸਾਹਿਬ, ਦੇਖੋ ਛੋਟੇ ਵੱਡੇ ਭਰਾ ਹੈ ਸਾਡੇ, ਸਤਿਕਾਰ ਕਰਦੇ ਹਾਂ, ਲੇਕਿਨ ਉਹ ਇਹ ਕਹਿ ਰਹੇ ਨੇ ਵੀ ਜਿੱਥੇ ਸਾਡਾ ਬੱਚਾ ਜਾ ਰਿਹਾ ਉਹ ਆਪਣੇ ਪਿਤਾ ਕੋਲ ਜਾਂ ਪਾਦਰੀ ਕੋਲ, ਫਾਦਰ ਕੋਲ ਜਾਂ ਕਿਤੇ ਹੀ ਧਾਰਮਿਕ ਸੰਸਥਾ ਤੇ ਜਾ ਰਿਹਾ ਜਿੱਥੇ ਉਹ ਗੁਰੂ ਸਮਝ ਕੇ ਜਾ ਰਿਹਾ ਜੀ।
ਹਾਂ ਹਾਂ
ਵੀ ਦੇਖੋ ਬੱਚੇ ਦੇ ਸੰਸਕਾਰ ਹੈ ਵੀ ਉਹਨੂੰ ਭੇਜਿਆ, ਠੀਕ ਹੈ, ਲੇਕਿਨ ਮੈਂ ਸਹਿਮਤ ਇਸ ਗੱਲ ਕਰਕੇ ਨਹੀਂ ਹੈ ਵੀ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕਿੰਨੇ ਕੁ ਧਾਰਮਿਕ ਸੰਸਥਾ ਇਹੋ ਜਿਹੀਆਂ ਬਣੀਆਂ ਹੋਈਆਂ, ਕਿੰਨੇ ਕੁ ਇਹੋ ਜਿਹੇ ਡੇਰੇ ਬਣੇ ਹੋਏ ਹੈ ਜਿੱਥੇ ਉਹਨਾਂ ਦੇ ਮੇਨ ਮੁਖੀ ਜਿਨ੍ਹਾਂ ਦਾ ਕਿ ਲੋਕਾਂ ਨੂੰ ਨਹੀਂ ਪਤਾ ਵੀ ਇਹ ਡੇਰਿਆਂ ਤੇ ਕੀ ਹੁੰਦਾ ਜੀ, ਉਹ ਜਾਣਨ ਤੋਂ ਬਾਅਦ ਵੀ ਅਗਰ ਅਸੀਂ ਆਪਣੇ ਬੱਚੇ ਨੂੰ ਜਾਣ ਦੀ ਆਗਿਆ ਦਿੰਦੇ ਹਾਂ, ਫਿਰ ਅਸੀਂ ਉਹ ਸੰਸਕਾਰਾਂ ਨੂੰ ਸੰਸਕਾਰ ਕਿਵੇਂ ਕਹਿ ਦੂੰਗੇ ਜੀ?
ਜੀ ਜੀ,
ਬਸ ਸੌਰੀ, ਮੈਂ ਮੰਨਦਾ ਇਹਨਾਂ ਦੀ ਗੱਲ ਤੇ, ਲੇਕਿਨ ਇਹ ਕਿੱਦਾਂ ਹੋ ਰਿਹਾ ਜੀ?
ਜੀ ਜੀ।
ਜੇ ਸਾਡਾ ਬੱਚਾ ਅੱਜ ਜਿੱਥੇ ਸਾਨੂੰ ਪਤਾ ਹੈ ਵੀ ਡੇਰਿਆਂ 'ਚ ਕੀ ਹੁੰਦਾ ਸੀ, ਇਜਾਜ਼ਤ ਕਿਉਂ ਦੇ ਰਹੇ ਹਾਂ ਬੱਚਿਆਂ ਨੂੰ?
ਹਾਂ,
ਕੁੱਲ ਮਿਲਾ ਕੇ ਮੈਂ ਕਹਿਣਾ ਇਹ ਚਾਹੁੰਦਾ ਜੀ,
ਮੇਨ ਗੱਲ ਤਾਂ ਸਾਡੇ ਬੱਚੇ ਅੱਜ ਕੱਲ੍ਹ ਇੰਨੇ ਪੜ੍ਹੇ ਲਿਖੇ ਆ, ਉਹ ਜਾਂਦੇ ਹੀ ਕਿਉਂ ਨੇ? ਇਹ ਯੁੱਗ ਹੀ।
ਅਗਰ ਅਸੀਂ ਇਹਨਾਂ ਨੂੰ ਪਾਪਾ ਜੀ, ਪਿਤਾ ਜੀ, ਗੁਰੂ ਜੀ ਬਣਾਉਂਦੇ ਆ, ਠੀਕ ਆ, ਉਹ ਬਣਿਆ ਹੋਇਆ, ਉਹ ਪਦਵੀ ਬਣੀ ਹੋਈ ਹੈ, ਉਹ ਇੱਕ ਸੀਟ ਬਣੀ ਹੋਈ ਹੈ ਵੀ ਕੋਈ ਗੁਰੂ ਦੇ ਦੇਵੀ ਦੇਵਤਾ, ਦੇਖੋ ਕੋਈ ਵੀ ਸਾਡਾ ਕੋਈ ਆਈਡਲ ਬਣ ਸਕਦਾ, ਸਾਡਾ ਕੋਈ ਗੁਰੂ ਬਣ ਸਕਦਾ, ਉਹ 'ਚ ਕੋਈ ਪ੍ਰੋਬਲਮ ਨਹੀਂ ਹੈ। ਲੇਕਿਨ ਅਗਰ ਐਦਾਂ ਦੇ ਗੁਰੂ, ਕਿੰਨੇ ਗੁਰੂ ਸਾਨੂੰ ਕਿੰਨੇ ਗੁਰੂਆਂ ਦੀ ਧਾਰਨਾ ਦੇ ਦਈਏ, ਕਿੰਨੇ ਹਰਿਆਣੇ ਚੋਂ ਆ ਜੀ, ਆਸਾਰਾਮ ਵਰਗੇ, ਗੁਰਮੀਤ ਰਾਮ ਰਹੀਮ ਵਰਗੇ, ਪਤਾ ਨਹੀਂ ਕਿੰਨੇ ਕੁ ਗੁਰੂ ਏਦਾਂ ਦੇ, ਕਿੰਨੇ ਕੁ ਡੇਰੇ ਚਲਾਉਂਦੇ ਆ ਜਿਹੜੇ ਉੱਥੇ ਉਹ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਖੇਲਦੇ ਆ, ਬਲਾਤਕਾਰ ਦੇ ਕੇਸ ਵੀ ਸਾਬਤ ਹੋਏ ਵੇ ਆ, ਔਰ ਕਿਤੇ ਨਾ ਕਿਤੇ ਉਹਨਾਂ ਨੂੰ ਸਜ਼ਾਵਾਂ ਵੀ ਹੋਈਆਂ ਵੀ ਆ, ਸਜ਼ਾ ਲਾ ਲਓ ਜਾਂ ਸਰਕਾਰ ਦੀ ਸਪੋਰਟ ਲਾ ਲਓ, ਬਾਹਰ ਵੀ ਆ ਜਾਂਦੇ ਆ। ਲੇਕਿਨ ਕਹਿਣ ਦਾ ਮਤਲਬ ਇਹ ਹੈ, ਜਦੋਂ ਸਾਨੂੰ ਪਤਾ ਵੀ ਇਹ ਡੇਰਿਆਂ 'ਚ ਇਹ ਕੁਝ ਹੋ ਰਿਹਾ, ਫਿਰ ਅਸੀਂ ਆਪਣੇ ਬੱਚੇ ਨੂੰ ਕਿੱਦਾਂ ਜਾਣ ਦੀ ਇਜਾਜ਼ਤ ਦੇ ਦਿੰਦੇ ਆ ਜੀ?
ਮੈਂ ਕਪੂਰ ਸਾਹਿਬ ਨੂੰ ਇਹੀ ਸਵਾਲ ਕੀਤਾ ਸੀ ਕਿ ਜੇਕਰ ਸਰਕਾਰਾਂ ਚਾਹਣ, ਇਹ ਦੇਖੋ ਰਾਮ ਰਹੀਮ ਉਹ ਡਰਾਮੇ ਕਰ ਰਿਹਾ, 3 ਮਹੀਨੇ ਪਰੋਲ ਆ ਜਾਂਦਾ, ਔਰ ਦੇਖ ਲੈਣਾ ਇਹਦੀ ਵੀ ਬਹੁਤ ਵੱਡੀ ਸੈਟਿੰਗ ਹੈ, ਇਹ ਬੰਦਾ ਕੋਈ ਛੋਟੀ ਮੋਟੀ ਹਸਤੀ ਨਹੀਂ ਹੈ, ਇਹ ਵੀ ਤੁਹਾਡੇ ਸਾਹਮਣੇ ਬਾਹਰ ਆ ਜਾਏਗਾ। ਪਰ ਗੱਲ ਇਹ ਹੈ ਕਿ ਸਰਕਾਰਾਂ ਨੂੰ ਅਜਿਹੇ ਲੋਕਾਂ ਦੇ ਖਿਲਾਫ ਸਖਤ ਐਕਸ਼ਨ ਲੈਣ ਦੀ ਲੋੜ ਹੈ। ਸਰਕਾਰਾਂ ਸਿਰਫ ਕੁਝ ਵੋਟਾਂ ਦੇ ਲਈ ਅਜਿਹੇ ਦੇ ਚਮਚੇ ਬਣਦੀਆਂ ਨੇ।
ਬਿਲਕੁਲ ਵੋਟ ਬੈਂਕ ਹੈ ਜੀ ਇਹ ਪਾਵਰ ਹੈ ਜੀ।
ਜੀ
ਹੁਣ ਮੰਨ ਲਓ ਉਹਨਾਂ ਨੂੰ ਸਜ਼ਾ ਹੋ ਗਈ, ਸਜ਼ਾ ਤੁਹਾਡੇ ਮੇਰੇ ਵਰਗਿਆਂ ਨੂੰ ਹੈ ਜੀ, ਇਹਨਾਂ ਲੋਕਾਂ ਨੂੰ ਸਜ਼ਾ ਨਹੀਂ।
ਜੀ
ਜਾ ਕੇ ਤੁਸੀਂ ਤੇ ਚੈੱਕ ਕਰਾ ਕੇ ਦੇਖ ਲਓ ਵੀ ਕਿੰਨਾ ਕੁ ਜਿਹੜੇ ਪਾਦਰੀ ਸਾਹਿਬ ਕਹਿੰਦੇ, ਜਿਨ੍ਹਾਂ ਨੂੰ ਉਹ ਫਾਦਰ ਸਾਹਿਬ ਕਹਿੰਦੇ ਆ, ਵੀ ਉਹ ਕਿੰਨਾ ਕੁ ਦੁੱਖ ਦੇ ਵਿੱਚ ਨੂੰ ਲੰਘ ਰਹੇ ਆ, ਕਿੰਨੀ ਕੁ ਤਕਲੀਫ ਚ ਨੂੰ ਲੰਘ ਰਹੇ ਆ, ਵੀ ਉਹ ਸਜ਼ਾ ਭੁਗਤ ਰਹੇ ਆ ਜੀ।
ਜੀ, ਇਹ ਤਾਂ ਦੁੱਖ ਤਾਂ ਕੱਟਿਆ ਪੀੜਤ ਪਰਿਵਾਰ ਨੇ 8 ਸਾਲ ਬਹੁਤ ਦੁੱਖ ਕੱਟਿਆ, ਬਹੁਤ ਉਹਨਾਂ ਦੇ ਐਂਟੀ ਪਰਚੇ ਵੀ ਦਰਜ ਹੋਏ ਨੇ।
ਦੇਖੋ, ਮਾਣਯੋਗ ਅਦਾਲਤਾਂ ਦਾ ਫਰਜ਼ ਹੁੰਦਾ ਹੈ ਜਿਹੜਾ ਜਿਹਨੇ ਗੁਨਾਹ ਕੀਤਾ ਉਹਨੂੰ ਉਹਦੀ ਸਜ਼ਾ ਤੱਕ ਪਹੁੰਚਾਉਣਾ, ਉਹਨਾਂ ਨੇ ਪਹੁੰਚਾਤਾ। ਅੱਗੇ ਜਿਹੜੀਆਂ ਜੇਲ੍ਹਾਂ ਦੇ ਵਿੱਚ ਹੁੰਦਾ ਇਹਨਾਂ ਦੀ ਰੱਖਿਆ ਕਰ ਲੈਣੀ, ਵੋਟ ਬੈਂਕ ਪਿੱਛੇ ਸਰਕਾਰਾਂ ਦਾ, ਕਿਸੇ ਰਾਜਨੀਤਿਕ ਪਾਰਟੀ ਦਾ ਹੱਥ ਹੋ ਕੇ ਇਹਨਾਂ ਨੂੰ ਆਰਾਮ ਨਾਲ 2-3 ਮਹੀਨੇ ਬਾਅਦ ਪੈਰੋਲ ਮਿਲ ਜਾਂਦੀ ਆ।
ਜੀ
ਕਿੱਥੇ ਬੰਦੀ ਸਿੰਘ ਬੈਠੇ ਆ, ਕਿੱਥੇ ਨਜਾਇਜ਼ ਜਿਹੜੇ ਵਿਚਾਰੇ ਉਹ ਸਾਡੇ ਜੇਲ੍ਹਾਂ ਦੇ ਵਿੱਚ ਬੈਠੇ ਆ, ਜਿਨ੍ਹਾਂ ਨੇ ਕੁੱਤੇ ਦੇ ਸੋਟੀ ਵੀ ਨਹੀਂ ਮਾਰੀ, ਨਜਾਇਜ਼ ਨਸ਼ਿਆਂ ਦੇ ਵਿੱਚ ਫਸੇ ਹੋਏ ਆ, ਜਿਹੜੇ ਵਿਚਾਰਿਆਂ ਨੇ ਕਦੇ ਚਿੱਟਾ ਦੇਖਿਆ ਨਹੀਂ, ਚਿੱਟਿਆਂ ਦੇ ਕੇਸ ਪਏ ਹੋਏ ਆ, ਐਦਾਂ ਜੇਲ੍ਹਾਂ ਦੇ ਵਿੱਚ ਹੁੰਦਾ, ਫਿਰ ਉਹਨਾਂ ਦਾ ਕੌਣ ਰਾਖਾ ਹੈ ਜੀ?
ਜੀ ਉਹੀ ਤਾਂ ਗੱਲ ਹੈ ਨਾ, ਸਰਕਾਰਾਂ ਉਲਟ ਪਾਸੇ ਸ਼ਰਮਾ ਹੀ ਚੱਲ ਰਹੀਆਂ ਨੇ, ਸਰਕਾਰਾਂ ਅਸਲੀ ਚਿਹਰਾ ਦਿਖਾਉਂਦੀਆਂ ਹੀ ਨਹੀਂ।
ਹਾਂ ਬਿਲਕੁਲ, ਦੇਖੋ ਵੋਟ ਬੈਂਕ ਦੇ ਪਿੱਛੇ ਹੁੰਦਾ ਹੈ। ਸੋ ਸਾਨੂੰ ਮੈਂ ਚੈਨਲ ਦੇ ਮਾਧਿਅਮ ਰਾਹੀਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਸਾਨੂੰ ਆਪ ਸੋਚਣਾ ਚਾਹੀਦਾ ਵੀ ਅਸੀਂ ਡੇਰਿਆਂ ਦਾ ਵਿਰੋਧ ਨਹੀਂ ਕਰਦੇ, ਅਸੀਂ ਧਾਰਮਿਕ ਸੰਸਥਾਵਾਂ ਦਾ ਵਿਰੋਧ ਨਹੀਂ ਕਰਦੇ, ਵਿਰੋਧ ਕਰਦੇ ਹਾਂ ਜਿਹੜੇ ਡੇਰਿਆਂ ਦਾ ਜਾਂ ਜਿਹੜੇ ਗੁਰੂ ਦੇਵੀ ਦੇਵਤੇ ਬਣ ਕੇ ਉਹਨਾਂ ਦੇ, ਸੌਰੀ ਦੇਵੀ ਦੇਵਤੇ ਵੀ ਨਹੀਂ ਕਹਿ ਸਕਦੇ ਇਹੋ ਜਿਹੇ ਲੋਕਾਂ ਨੂੰ, ਜਿਹੜੇ ਗੁਰੂ ਬਣ ਕੇ ਅੱਗੇ ਆਉਂਦੇ ਆ ਜਾਂ ਕਿਸੇ ਦਾ ਆਈਡਲ ਬਣ ਕੇ ਅੱਗੇ ਆਉਂਦੇ ਆ ਜਾਂ ਕਿਸੇ ਦੀ ਪ੍ਰੇਰਨਾ ਅੱਗੇ ਬਣ ਕੇ ਆਉਂਦੇ ਆ, ਇੱਦਾਂ ਦੇ ਲੋਕਾਂ ਦੇ ਅਗਰ ਸਾਨੂੰ ਪਤਾ ਵੀ ਉੱਥੇ ਇਹ ਚੀਜ਼ਾਂ ਹੋ ਰਹੀਆਂ ਤਾਂ ਸਾਨੂੰ ਡੇਰਿਆਂ ਤੇ ਨਹੀਂ ਜਾਣਾ ਚਾਹੀਦਾ, ਸਾਡੇ ਬੱਚਿਆਂ ਨੂੰ, ਸਾਡੀਆਂ ਭੈਣਾਂ ਨੂੰ, ਮਾਵਾਂ ਨੂੰ ਨਹੀਂ ਜਾਣਾ ਚਾਹੀਦਾ, ਤਾਂ ਜੋ ਮਾਹੌਲ ਨਾ ਖਰਾਬ ਹੋ ਸਕੇ, ਆਉਣ ਵਾਲੀ ਸਾਡੀ ਪੀੜ੍ਹੀ, ਆਉਣ ਵਾਲੀ ਨਸਲ ਜਿਹੜੀ ਸਾਡੀ ਸਹੀ ਰਹੇ, ਉਹਨਾਂ ਲੋਕਾਂ ਨੂੰ, ਸਾਡੇ ਆਉਣ ਵਾਲੇ ਬੱਚਿਆਂ ਨੂੰ ਪਤਾ ਵੀ ਨਾ ਹੋਵੇ ਵੀ ਇਹ ਚੀਜ਼ਾਂ ਕਿਆ ਹੋ ਰਹੀਆਂ। ਇਹ ਡੇਰਿਆਂ ਨੂੰ, ਇੱਦਾਂ ਦੇ ਡੇਰਿਆਂ ਤੇ ਸਾਡਾ ਵਿਰੋਧ ਆ, ਇੱਦਾਂ ਦੇ ਡੇਰਿਆਂ ਤੇ ਕੰਮਾਂ ਤੇ ਹੁੰਦਾ ਹੋਇਆ ਸਾਡਾ ਵਿਰੋਧ ਹੈ ਜੀ।
ਸ਼ਰਮਾ ਜੀ, ਅੰਤ ਵਿੱਚ ਇੱਕ ਲਾਸਟ ਸਵਾਲ, ਕੀ ਜੋ ਅੱਜ ਸਜ਼ਾ ਆਈ ਹੈ 8 ਸਾਲ ਬਾਅਦ ਮੋਹਾਲੀ ਦੀ ਸੀਬੀਆਈ ਕੋਰਟ ਨੇ ਸੁਣਾਈ ਹੈ, ਤੁਸੀਂ ਸੰਤੁਸ਼ਟ ਹੋ ਵੀ ਸਹੀ ਹੋਇਆ ਪਰਿਵਾਰ ਨਾਲ, ਜਿਹੜਾ ਪੀੜਤ ਪਰਿਵਾਰ ਹੈ?
ਬਿਲਕੁਲ ਮੈਂ ਸੋਢੀ ਸਾਹਿਬ, ਬਿਲਕੁਲ ਮੈਂ 101% ਮੈਂ ਕਹਿ ਸਕਦਾ ਵੀ ਮੈਂ ਸਹਿਮਤ ਹਾਂ, ਮੈਂ ਪਹਿਲਾਂ ਹੀ ਕਹਿ ਚੁੱਕਿਆ ਮੈਂ ਸਹਿਮਤ ਹਾਂ, ਲੇਕਿਨ ਮਾਣਯੋਗ ਅਦਾਲਤਾਂ ਨੇ ਆਪਣਾ ਫਰਜ਼ ਨਿਭਾ ਦਿੱਤਾ।
ਦੇਖੋ
ਵਕੀਲ ਸਾਹਿਬ ਜਿਹੜੇ ਸਾਹਿਬਾਨ ਜੋ ਵੀ ਹੈ, ਉਹਨਾਂ ਨੇ ਫਰਜ਼ ਨਿਭਾ ਦਿੱਤਾ, ਗਵਾਹ ਨੇ ਫਰਜ਼ ਨਿਭਾ ਦਿੱਤਾ, ਜਿਹੜੇ ਗਵਾਹ ਹੁੰਦੇ ਆ ਸਭ ਨੇ ਫਰਜ਼ ਨਿਭਾ ਦਿੱਤਾ। ਲੇਕਿਨ ਜਿਹੜਾ ਅੱਗੇ ਸਰਕਾਰਾਂ ਦੀ ਰਾਜਨੀਤੀ ਚੱਲਣੀ ਹੈ, ਰਾਜਨੀਤਿਕ ਲੋਕਾਂ ਦੀ ਰਾਜਨੀਤੀ ਚੱਲਣੀ ਹੈ, ਜੇਲ੍ਹਾਂ ਦੇ ਵਿੱਚ ਜਾ ਕੇ ਉਹ ਲੋਕ ਕਿੰਨੀ ਕੁ ਸਜ਼ਾ ਭੁਗਤ ਰਹੇ ਆ, ਉੱਥੇ ਜਾ ਕੇ ਚੂਕ ਹੁੰਦੀ ਆ, ਉੱਥੇ ਜਾ ਕੇ ਮਿਲੀ ਭੁਗਤ ਦੇ ਨਾਲ ਲੋਕਾਂ ਨੂੰ ਸਹੀ ਸਜ਼ਾ ਨਹੀਂ ਮਿਲਦੀ। ਅਗਰ ਸਜ਼ਾ ਸਹੀ ਤਰੀਕੇ ਨਾਲ ਮਿਲੇ ਤਾਂ ਇਦਾਂ ਦੇ ਕ੍ਰਾਈਮ ਹੋਣ ਨਾ ਸੋਢੀ ਸਾਹਿਬ।
ਜੀ, ਸਹੀ ਗੱਲ ਕਹਿ ਰਹੇ ਹੋ ਤੁਸੀਂ। ਤਾਂ ਸ਼ਰਮਾ ਜੀ, ਪਤਾ ਕੀ ਹੈ ਕਿ ਜੇਲ੍ਹਾਂ ਵੀ ਹੁਣ ਅਜਿਹੇ ਲੋਕਾਂ ਵਾਸਤੇ ਘਰਾਂ ਵਾਂਗ ਨੇ, ਜਿਵੇਂ ਕਿ ਕਪੂਰ ਸਾਹਿਬ ਕਹਿ ਰਹੇ ਸੀ, ਇਹ ਤਾਂ ਘੁੰਮਣ ਜਾਂਦੇ ਆ, ਜੇਲ੍ਹਾਂ ਤਾਂ ਆਮ ਬੰਦੇ ਵਾਸਤੇ ਨੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਰਾਮ ਰਹੀਮ ਤਾਂ ਅਸੀਂ ਦੇਖ ਰਹੇ ਹਾਂ ਜੀ, ਸਾਲ 'ਚ 4-5 ਵਾਰ ਪਰੋਲ ਉਹਨੂੰ ਆਰਾਮ ਦੇ ਨਾਲ ਮਿਲ ਜਾਂਦੀ ਹੈ, ਕੋਈ ਵੋਟ ਆ ਜਾਵੇ, ਕੋਈ ਚੋਣਾਂ ਆ ਜਾਣ ਤਾਂ ਮਿਲ ਜਾਂਦੀ ਹੈ ਜੀ।
ਤੇ ਹਾਂ
ਉਹ ਬੰਦਾ ਆਰਾਮ ਦੇ ਨਾਲ ਆ ਕੇ ਆਪਣੇ ਜਿੱਥੇ ਉਹਨੂੰ ਦੇਖੋ ਬੈਨ ਲੱਗਿਆ ਹੋਇਆ ਸੀਗਾ ਵੀ ਤੁਸੀਂ ਇਸ ਡੇਰੇ 'ਚ ਨਹੀਂ ਜਾਣਾ, ਉਸ ਵੀ ਇਸ ਵਾਰ ਆਏ ਉਸ ਡੇਰੇ 'ਚ ਗਏ ਆ ਜੀ।
ਹਾਂ,
ਦੇਖੋ ਕਿੰਨਾ ਕਿ ਕਿਹੜੇ ਹਿਸਾਬ ਨਾਲ ਸਰਕਾਰ ਚੱਲ ਰਹੀ ਹੈ, ਕਿਹੜੇ ਹਿਸਾਬ ਨਾਲ ਉਹਨਾਂ ਨੂੰ ਪਰਮਿਸ਼ਨ ਮਿਲਦੀ ਹੈ, ਸਾਨੂੰ ਤਾਂ ਇਹੀ ਸਮਝ ਨਹੀਂ ਆਉਂਦਾ ਸੰਵਿਧਾਨ ਕਿੱਧਰ ਜਾ ਰਿਹਾ ਜੀ।
ਇਹੀ ਤਾਂ ਸਾਡੇ ਦੇਸ਼ ਦੇ ਸੰਵਿਧਾਨ ਦੀ ਘਾਟ ਹੈ ਨਾ, ਲਿਖਿਆ ਕੁਝ ਜਾਂਦਾ ਪਰ ਉਹ ਅਮਲ ਦੇ ਵਿੱਚ ਨਹੀਂ ਹੁੰਦਾ। ਤਾਂ ਹੀ ਤਾਂ ਅਜਿਹੇ ਲੋਕਾਂ ਦੇ ਸਿਰ ਚੜ੍ਹ ਕੇ ਬੋਲਦੇ ਆ, ਇਹ ਇਹਨਾਂ ਦਾ ਬੋਲਬਾਲਾ ਹੋਇਆ ਪਿਆ ਦੇਸ਼ ਸਾਡੇ।
ਦੇਖੋ ਮਿਸਯੂਜ਼ ਹੋ ਰਿਹਾ ਸੋਢੀ ਸਾਹਿਬ, ਹਰ ਇੱਕ ਚੀਜ਼ ਦਾ ਮਿਸਯੂਜ਼ ਹੋ ਰਿਹਾ, ਸੰਵਿਧਾਨ ਦਾ ਵੀ ਮਿਸਯੂਜ਼ ਹੋ ਰਿਹਾ ਕਿਤੇ ਨਾ ਕਿਤੇ। ਜਿਹੜਾ ਬੰਦਾ ਆਪਣੀ ਸੀਟ ਤੇ ਬੈਠ ਜਾਂਦਾ ਉਹ ਕਹਿੰਦਾ ਕੋਈ ਗੱਲ ਨਹੀਂ, ਮੇਰੇ ਕੋਲ 5 ਸਾਲ ਵਾਸਤੇ ਜੋ ਹੈਗਾ ਮੈਂ ਕਰਕੇ ਚਲੇ ਜਾਊਂਗਾ, ਹਨੇਰੀਆਂ ਲਿਆ ਦੂੰਗਾ। ਲੇਕਿਨ ਜਿਹੜਾ ਜਿਹਦੇ ਵਾਸਤੇ ਲੋਕ ਦੇਖਦੇ ਆ, ਪ੍ਰਜਾ ਦੇਖਦੀ ਆ, ਆਮ ਪਬਲਿਕ ਦੇਖਦੀ ਹੈ, ਉੱਥੇ ਤੱਕ ਸਰਕਾਰਾਂ ਨਹੀਂ ਪਹੁੰਚਦੀਆਂ ਸਹੀ ਤਰੀਕੇ ਨਾਲ, ਸਰਕਾਰਾਂ ਸਜ਼ਾ ਦੇਣ ਦੇ ਵਿੱਚ ਪਿੱਛੇ ਰਹਿ ਜਾਂਦੀਆਂ। ਠੀਕ ਆ, ਮਾਣਯੋਗ ਅਦਾਲਤਾਂ ਨੇ ਕੰਮ ਨਿਭਾ ਦਿੱਤਾ ਜੀ, ਸਾਰਿਆਂ ਨੇ ਆਪਣੀ ਡਿਊਟੀ ਨਿਭਾ ਦਿੱਤੀ, ਲੇਕਿਨ ਜਿਹੜੀ ਸਜ਼ਾ ਜਾ ਕੇ ਜੇਲ੍ਹ 'ਚ ਮਿਲਣੀ ਚਾਹੀਦੀ ਹੈ ਜਾਂ ਬੰਦੇ ਨੂੰ ਪਤਾ ਚੱਲਣਾ ਚਾਹੀਦਾ ਪਲ ਪਲ ਵੀ ਮੈਂ ਇੱਦਾਂ ਦੀ ਗਲਤੀ ਕੀਤੀ ਹੈ, ਮੈਨੂੰ ਸਜ਼ਾ ਮਿਲ ਰਹੀ ਹੈ।
ਇੱਕ ਮਿੰਟ ਡਾਕਟਰ ਸਾਹਿਬ, ਚਲੋ ਸਮਾਂ ਇਜਾਜ਼ਤ ਨਹੀਂ ਮੈਨੂੰ ਦੇ ਰਿਹਾ ਸ਼ਰਮਾ ਜੀ, ਐਕਚੁਅਲੀ ਮੇਰੀ ਤਬੀਅਤ ਥੋੜ੍ਹੀ ਠੀਕ ਨਹੀਂ ਹੈ, ਤੇ ਤੁਸੀਂ ਆਪਣੇ ਕੀਮਤੀ ਵਿਚਾਰ ਰੱਖੇ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਪਹਿਲਾਂ ਕਮਰ ਕਪੂਰ ਜੀ, ਫਿਰ ਸੰਜੀਵ ਸ਼ਰਮਾ ਜੀ। ਤਾਂ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਪਾਸਟਰ ਬਜਿੰਦਰ, ਜਿਹੜਾ ਕਿ ਹੁਣ ਸਾਰੀ ਉਮਰ ਰਹੇਗਾ ਜੇਲ੍ਹ ਦੇ ਵਿੱਚ ਔਰ ਸਜ਼ਾ ਉਹਦੀ ਜਿਹੜੀ ਹੋਈ ਹੈ ਉਮਰ ਕੈਦ ਦੀ, ਔਰ ਉਹ ਆਖਰੀ ਸਾਹ ਤੱਕ ਜੇਲ੍ਹ ਵਿੱਚ ਰਹੇਗਾ। ਪਰ ਦੋਸਤੋ, ਗੱਲ ਉੱਥੇ ਆਉਂਦੀ ਹੈ ਕਿ ਅਜਿਹੇ ਜਿਹੜੇ ਪੈਰੋਕਾਰ ਬਣੇ ਹੁੰਦੇ ਆ, ਜਿਹੜੇ ਰੱਬ ਦਾ ਨਾਮ ਲੈ ਕੇ ਕੁੜੀਆਂ ਨਾਲ ਗਲਤ ਕੰਮ ਕਰਦੇ ਆ, ਬਲਾਤਕਾਰ ਕਰਦੇ ਆ, ਇਹ ਜਗ੍ਹਾ ਜਗ੍ਹਾ ਬੈਠੇ ਨੇ। ਡੇਰਾ ਰਾਮ ਰਹੀਮ ਇਸ ਦੀ ਮੇਨ ਉਦਾਹਰਨ ਹੈ। ਬਾਬਾ ਆਸੂ ਰਾਮ ਹੁਣ ਜ਼ਮਾਨਤ ਤੇ ਆਇਆ 15 ਸਾਲ ਬਾਅਦ, ਤੀਜੇ ਪਾਸਟਰ ਬਜਿੰਦਰ ਆ ਗਿਆ। ਅਖੀਰ ਅੱਜ ਇੱਕ ਪਰਿਵਾਰ ਪੀੜਤ ਬਹੁਤ ਖੁਸ਼ ਹੋਇਆ, ਉਹਨਾਂ ਨੂੰ 8 ਸਾਲ ਬਾਅਦ ਇਨਸਾਫ ਮਿਲਿਆ। ਸੋ ਦੋਸਤੋ, ਜੋ ਸਾਡੇ ਭਰਾਵਾਂ ਨੇ ਸਾਨੂੰ ਵਿਚਾਰ ਦਿੱਤੇ ਕਿ ਅਜਿਹੇ ਡੇਰਿਆਂ ਤੇ ਜਾਣ ਤੋਂ ਪਹਿਲਾਂ ਸਾਡੇ ਵੀ ਬੱਚਿਆਂ ਨੂੰ, ਸਾਡੇ ਪਰਿਵਾਰਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ। ਅਸੀਂ ਕਿਉਂ ਜਾਂਦੇ ਹਾਂ? ਰੱਬ ਤਾਂ ਗੁਰਦੁਆਰੇ ਮੰਦਰਾਂ 'ਚ ਹੀ ਹੈ। ਸੋ ਦੋਸਤੋ, ਸਾਡਾ ਅੱਜ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।